ਜਿਵੇਂ ਕਈ ਵਾਰੀ ਆਪਣੇ ਥਣ ਦੇ ਉੱਤੇ ਪ੍ਰੋਬਲਮ ਆ ਜਾਂਦੀ ਆ, ਥਣ ਦੇ ਉੱਤੇ ਰਗੜ ਵੱਜ ਜਾਣੀ ਜਾਂ ਟੈਂਪੂ ਤੇ ਚੜਾਉਂਦਿਆਂ ਦੇ ਰਗੜ ਵੱਜ ਜਾਣੀ ਜਾਂ ਪਸ਼ੂ ਮੈਟ ਤੇ ਡਿੱਗ ਪੈਣਾ, ਤੇ ਥਣਾਂ ਦੀ ਉਤਲੀ ਪ੍ਰੋਬਲਮ ਨੂੰ, ਉਤਲੀ ਚਮੜੀ ਨੂੰ ਆਪਾਂ ਕਿਵੇਂ ਬਚਾਉਣਾ ਹੈ, ਜ਼ਖਮ ਨੂੰ, ਵਿਆਈ ਨੂੰ, ਉੱਤੋਂ ਬਿਲਕ ਲਹਿੰਦੇ ਨੂੰ। ਜਿਵੇਂ ਕਿ ਆਹ ਮੈਂ ਆਲੂ ਤੇ ਤੁਹਾਨੂੰ ਡੈਮੋ ਕਰਕੇ ਵੀ ਦਿਖਾਇਆ ਹੈਗਾ ਔਰ ਬਿਲਕ ਲਹਿ ਜਾਣਾ ਹੈਗਾ। ਉਹਦੇ ਆਪਾਂ ਕੀ ਕਰ ਸਕਦੇ ਹਾਂ? ਸਿਰਫ ਇੱਕ ਪੰਜ ਰੁਪਈਆਂ ਦੇ ਆਪਾਂ ਸੰਧੂਰ ਦੇ ਨਾਲ ਬਿਲਕੁਲ ਓਕੇ ਦੀ ਰਿਪੋਰਟ ਕਰ ਸਕਦੇ ਹਾਂ। ਉਹਦੇ 'ਚ ਕੀ ਕਰਨਾ? ਸੰਧੂਰ ਦੇ ਵਿੱਚ ਆਪਾਂ ਮੱਖਣੀ ਰਲਾਉਣੀ ਆ ਤੇ ਧਾਰ ਕੱਢਣ ਤੋਂ ਬਾਅਦ ਉਹਦੇ ਉੱਤੇ ਲੇਪ ਕਰ ਦਿਓ। ਜਦੋਂ ਆਪਾਂ ਪੰਜ ਚਾਰ ਦਿਨ ਕਰਾਂਗੇ ਤੇ ਬਿਲਕੁਲ ਅੰਦਰੋਂ ਅੰਗੂਰ ਆਉਣ ਲੱਗ ਜੂਗਾ, ਬਿਲਕੁਲ ਸਹੀ ਹੋ ਜੂਗਾ ਥਣ ਤੇ ਪਸ਼ੂ ਤਕਲੀਫ ਵੀ ਨਹੀਂ ਮੰਨੂਗਾ। ਤੇ ਇਸ ਕਰਕੇ ਭਾਈ ਸੰਧੂਰ ਤੇ ਮੱਖਣੀ ਲਾਓ, ਆਪਦੇ ਪਸ਼ੂ ਦਾ ਥਣ ਬਚਾਓ। ਵੇਖਣ ਵਾਲਿਆਂ ਦਾ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।